ਬਾਪੂ ਨੇ ਅੱਖਾਂ ਭਰ ਲਈਆਂ, ਬਾਪੂ ਭਾਵੁਕ ਹੋ ਗਏ, ਮਨ ਭਰ ਗਿਆ ਆਪਣੇ ਨੌਜਵਾਨ।
ਹਾਂਜੀ, ਦੇਖ ਨਹੀਂ ਹੁੰਦਾ। ਫਿਰ ਵੀ ਕਿਸੇ ਪੁੱਤ ਹੈ, ਕੱਲ੍ਹ ਨੂੰ ਸਾਡੇ ਪੁੱਤਾਂ ਨੂੰ ਮਾਰਨਗੇ।
ਪਿੱਛੋਂ ਆਇਆ ਗੋਲਾ, ਲੱਤ ਤੇ ਡਿੱਗ ਕੇ ਫਟ ਗਿਆ, ਲੱਤ ਟੁੱਟ ਗਈ ਹੈ ਵੀਰੇ, ਸ- ਸਵੇਰੇ ਆਪਰੇਸ਼ਨ ਹੋਣਾ।
ਇਹ ਪੰਜਾਬ ਆ, ਲੱਤ ਦੋ ਪਾਸਿਓਂ ਫ੍ਰੈਕਚਰ ਆ, ਫਿਰ ਵੀ ਬਾਈ ਕਹਿੰਦਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ।
ਗੋਲੀ ਸੀ ਰੀਜਨਲ ਬੋਲਟ ਮਾਰਿਆ ਜੀ, ਆਹ ਦੇਖੋ ਜੀ।
ਆਹ ਜੇ ਤੁਸੀਂ ਵੀਡੀਓ ਦੇਖੋ ਤਾਂ ਬਾਈ ਦੇ ਸ਼ੰਭੂ ਮੋਰਚੇ ਤੇ ਗੋਲੀ ਵੱਜੀ, ਬਾਂਹ ਦੇ ਆਰ ਪਾਰ ਹੀ ਹੋ ਗਈ।
ਹਾਂ ਜੀ।
ਇਹ ਤੁਹਾਡੀ ਬਾਂਹ ਦੇ ਆਰ ਪਾਰ ਹੋ ਗਈ?
ਹਾਂ ਜੀ, ਸਿੱਧੇ ਪੈਰ ਮਾਰੇ ਜੀ ਉਹਨਾਂ ਨੇ।
ਫਿਰ ਇੱਕ ਹੋਰ ਬੰਬ ਚੱਲ ਰਹੇ ਨੇ, ਉਹ ਫਟਨੇ ਆ ਕੇ ਤੇ ਉਹ ਆ ਕੇ ਪੈਰ ਤੇ ਵੱਜਿਆ ਜੀ, ਉਹਨੇ ਸਜਾਤਾ ਸਾਰਾ ਉੱਥੇ ਤੇ ਮਤਲਬ ਗਿੱਟਾ ਬਾਹਰ ਨੂੰ ਫੁੱਲ ਗਿਆ।
ਉਹ ਜਿਸ ਗੋਲੀ ਨੂੰ ਚਲਾਉਣ ਤੇ ਕਸ਼ਮੀਰ ਦੇ ਵਿੱਚ ਪਾਬੰਦੀ, ਉਹ ਵੱਡੀ ਮਾਤਰਾ ਦੇ ਵਿੱਚ ਸ਼ੰਭੂ ਬੈਰੀਅਰ ਦੇ ਉੱਤੇ ਚਲਾਈ ਗਈ। ਰਬੜ ਵਾਲੀ ਗੋਲੀ ਵੀਰ ਦੇ ਮੱਥੇ ਤੇ ਲੱਗੀ ਹੈ, ਟਾਂਕੇ ਵੀ ਲੱਗੇ।
ਲੰਗਰਾਂ 'ਚ ਵੀ ਫਾਇਰਿੰਗ ਕਰਕੇ ਸਾਡੇ ਉੱਤੇ ਹਮਲਾ ਕਰਿਆ ਗੌਰਮੈਂਟ।
ਚੜ੍ਹ ਚੜ੍ਹਦੀ ਕਲਾ ਚ ਸਾਰੇ ਦੇ ਨਾਲ ਇਹਨਾਂ ਬਜ਼ੁਰਗਾਂ ਇਹ ਸਾਡੇ ਨੇ।
ਇਹਨਾਂ ਦੇ ਫਾਦਰ ਦੀ ਸ਼ਹੀਦੀ ਦੀ ਗੱਲ ਸੁਣ ਕੇ ਇੱਧਰ ਬਾਬਾ ਜੀ ਦੀਆਂ ਅੱਖਾਂ ਭਰ ਗਈਆਂ। ਪੰਜਾਬ ਕਹਿੰਦਾ ਕਿ ਅਸੀਂ ਜੰਗ ਲੜ ਰਹੇ ਹਾਂ, ਜਿੱਤਾਂਗੇ, ਜਿੰਨੀਆਂ ਮਰਜ਼ੀ ਕੁਰਬਾਨੀਆਂ ਹੋਣ। ਅਸੀਂ ਰਾਜਪੁਰਾ ਸਿਵਲ ਹਸਪੀਟਲ ਦੇ ਵਿੱਚ ਆ। ਇੱਥੇ ਮਾਹੌਲ ਕਾਫੀ ਗਮਗੀਨ ਹੈ ਕਿਉਂਕਿ ਸਾਡੇ ਜ਼ਖਮੀ ਕਿਸਾਨ ਜਿਹੜੇ ਨੇ, ਕਈਆਂ ਦੇ ਆਪਰੇਸ਼ਨ ਹੋਣੇ ਆ ਸਵੇਰੇ, ਬਹੁਤ ਜ਼ਿਆਦਾ ਸੱਟ ਲੱਗੀ ਆ। ਵੀਰ ਤੁਸੀਂ ਦੇਖੋ ਬਾਈ, ਇੱਕ ਮਿੰਟ ਥੋੜਾ ਜਿਹਾ ਥਾਂ ਦੇ ਗਿਓ ਵੀਰੇ। ਅ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਅ, ਕਿਵੇਂ ਬਾਈ ਤੁਹਾਡੇ ਸੱਟ ਲੱਗੀ?
ਭਾਜੀ ਮੈਂ ਨਾ ਪ- ਪਾਣੀ ਦੀ ਸੇਵਾ ਕਰਨ ਦਾ ਸੀ ਜਲਦੀ ਤੇ ਅੱਗੇ ਦੇਣਗੇ, ਮੇਰੀ ਉਹਨਾਂ ਨਾਲ ਪਿੱਠ ਸੀਗੀ, ਪਿੱਛੋਂ ਆਇਆ ਗੋਲਾ, ਲੱਤ ਤੇ ਡਿੱਗ ਕੇ ਫਟ ਗਿਆ ਤੇ ਉਹਦੇ ਕਰਕੇ ਲੱਤ ਨਾ ਫਟਣ ਜੋ ਫਟਿਆ ਉੱਥੇ ਮੈਂ ਡਿੱਗ ਪਿਆ, ਮੁੜ ਕੇ ਚੁੱਕ ਕੇ ਲਿਆਂਦਾ। ਹਾਂਜੀ।
ਡਾਕਟਰ ਕੀ ਕਹਿ ਰਹੇ ਨੇ?
ਲੱਤ ਟੁੱਟ ਗਈ ਹੈ ਵੀਰੇ, ਸ- ਸਵੇਰੇ ਆਪਰੇਸ਼ਨ ਹੋਣਾ।
ਹੌਸਲਾ ਠੀਕ ਹੈ ਨਾ ਮਤਲਬ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਇਹ ਪੰਜਾਬ ਆ, ਲੱਤ ਦੋ ਪਾਸਿਓਂ ਫ੍ਰੈਕਚਰ ਆ, ਫਿਰ ਵੀ ਬਾਈ ਕਹਿੰਦਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ। ਬਾਈ ਅ, ਸਾਡੇ ਵੱਲੋਂ ਕੋਈ ਕੋਈ ਮਦਦ, ਕਿਉਂਕਿ ਪੰਜਾਬ ਤੁਹਾਨੂੰ ਦੇਖ ਰਿਹਾ ਹੈ।
ਚੜ੍ਹਦੀ ਕਲਾ ਭਾਜੀ।
ਕਲਾ, ਬਿਲਕੁਲ। ਬਾਈ ਤੁਸੀਂ ਅ, ਕਿੱਥੋਂ ਆਏ ਹੋ?
ਅਸੀਂ ਪੱਟੀ ਸ਼ਹਿਰ ਤੋਂ ਆਏ ਹਾਂ ਜੀ। ਸਾਡਾ ਪੱਟੀ ਸ਼ਹਿਰ ਇਲਾਕਾ ਹੈ, ਸਾਡੀ ਮਾਸੀ ਜੀ ਦਾ ਲੜਕਾ ਜੀ। ਅਸੀਂ ਇਹਨੂੰ ਨਾਲ ਲੈ ਕੇ ਆਏ ਕਿ ਚਲੋ ਉੱਥੇ ਜਾ ਕੇ ਸੇਵਾ ਪਾਣੀ ਕਰਾਂਗੇ ਜੀ। ਅਸੀਂ ਉੱਥੇ ਸੇਵਾ ਕਰਦੇ ਪਏ ਸੀਗੇ ਤੇ ਇਹਨਾਂ ਦੀ ਪਿੱਠ ਸੀਗੀ, ਮੈਂ ਥੋੜਾ ਜਿਹਾ ਇਹਨਾਂ ਤੋਂ ਅੱਗੇ ਸੀਗਾ। ਪਤਾ ਲੱਗਾ ਯਕਦਮ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕੀਤੀ, ਬੰਬ ਵੱਜਿਆ ਜੀ, ਇਹਦੀ ਲੱਤ ਤੇ ਬੰਬ ਵੱਜਾ, ਮੇਰੇ ਆ ਮਗਰ ਵੱਜਾ, ਮਗਰੋਂ ਮਤਲਬ ਕਿ ਪਰਨੇ ਤੋਂ ਲੱਗਾ। ਇੱਕ ਦੋ ਮੋਰ ਸਿੰਘ ਆ, ਇੱਕ ਹੋਰ ਸਿੰਘ ਆ, ਉਹਦੇ ਲੱਤ ਤੇ ਵੱਜਾ। ਇੱਕ ਸਾਡੇ ਇੱਥੋਂ ਕੈਰੋਂ ਤੋਂ ਲਾਗੋ ਪਿੰਡ ਤੋਂ ਆ ਜੀ ਸਿੰਘ ਜਥੇਬੰਦੀ ਜਰਨੈਲ ਸਿੰਘ ਜੀ, ਉਹਨਾਂ ਦੇ ਵੀ ਲੱਤ ਤੇ ਵੱਜਾ ਜੀ।
ਅਸੀਂ ਉੱਥੋਂ ਭੱਜ ਕੇ ਐਂਬੂਲੈਂਸ ਲਿਆ ਕੇ ਅੱਗੋਂ ਸਾਰੀ ਸੰਗਤ ਨੂੰ ਪਾਸੇ ਕਰਕੇ ਐਂਬੂਲੈਂਸ ਭਜਾ ਕੇ ਲਿਆਂਦੀ ਇੱਥੇ।
ਇਹੋ ਜਿਹਾ ਬਾਈ ਤੁਸੀਂ ਮਾਝੇ ਦੇ ਹੋ, ਇਹੋ ਜਿਹਾ ਕਿਹੜਾ ਜਜ਼ਬਾ ਹੈਗਾ ਕਿ ਬਾਈ ਦੇ ਐਡੀ ਸੱਟ ਲੱਗੀ ਫਿਰ ਵੀ ਕਹਿੰਦਾ ਵੀ ਚੜ੍ਹਦੀ ਕਲਾ?
ਵੀਰ ਜੀ, ਗੁਰੂ ਰਾਮਦਾਸ ਜੀ ਦੀ ਕਿਰਪਾ ਜੀ, ਜਿਹਦੇ ਦਰ ਤੇ ਅਸੀਂ ਰਹਿੰਦੇ ਆ ਨਾ, ਹਾਨੀ ਸੈਟਰਡੇ ਸੰਡੇ ਅਸੀਂ ਗੁਰੂ ਦਾ ਗੁਰੂ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਸੇਵਾ ਕਰਦੇ ਆ ਜੀ। ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਚੜ੍ਹਦੀ ਕਲਾ ਜੀ। ਮਾਝੇ ਦੇ ਲੋਕ ਆ ਅਸੀਂ, ਇੰਨੀ ਕੁ ਕਿਰਪਾ ਸਾਡੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ, ਆਪਾਂ ਨੂੰ ਕੋਈ ਪਰਵਾਹ ਨਹੀਂ ਆ। ਅਸੀਂ ਜੇ ਅਸੀਂ ਹੱਕ ਲੈਣ ਆਏ ਨਾ ਤੇ ਹੱਕ ਲੈ ਕੇ ਜਾਵਾਂਗੇ, ਉੱਦਾਂ ਨਹੀਂ ਅਸੀਂ ਜਾਂਦੇ, ਜੋ ਮਰਜ਼ੀ ਹੋ ਜੇ, ਉੱਦਾਂ ਨਹੀਂ ਕਿਤੇ ਵੀ ਜਾਂਦੇ ਅਸੀਂ।
ਸੋ ਇਹ ਮਾਝੇ ਦੇ ਨੇ, ਪੂਰਾ ਵਾਰਡ ਤੁਸੀਂ ਦੇਖੋ ਵੀਰ ਹੋਣਾਂ ਦਾ ਵੀ। ਬਾਈ ਸਤਿ ਸ਼੍ਰੀ ਅਕਾਲ, ਤੁਹਾਡੇ ਸੱਟ ਕਿਵੇਂ ਲੱਗੀ, ਕਿੱਥੇ ਸੀ?
ਉੱਥੇ ਅੰਦੋਲਨ ਦੇ ਵਿੱਚ ਅਸੀਂ ਅੱਗੇ ਸੀਗੇ ਜੀ, ਉੱਥੋਂ ਉਹਨਾਂ ਨੇ ਗੋਲਾਬਾਰੀ ਕਰੀ, ਆ ਕੇ ਪੈਰ 'ਤੇ ਉੱਤੇ ਲੱਗੀ ਅਤੇ ਬਾਂਹ ਉੱਤੇ ਲੱਗੀ। ਇਹ ਤਾਂ ਚਲੋ ਠੀਕ ਹੋ ਗਿਆ, ਉੱਥੋਂ ਗਿੱਟਾ ਪਾੜ ਗਿਆ, ਮਤਲਬ ਗਿੱਟਾ ਬਾਹਰ ਨਿਕਲਿਆ, ਬੰਬ ਵੱਜ ਗਏ। ਨਹੀਂ, ਦੂਸਰੇ ਇੱਕ ਹੋਰ ਬੰਬ ਚੱਲ ਰਹੇ ਨੇ, ਉਹ ਫਟਦੇ ਆ ਕੇ ਅਤੇ ਉਹ ਆ ਕੇ ਪੈਰ 'ਤੇ ਵੱਜਿਆ ਜੀ, ਉਹਨੇ ਸਜਾਤਾ ਸਾਰਾ ਉੱਥੇ ਤੇ ਮਤਲਬ ਗਿੱਟਾ ਬਾਹਰ ਨੂੰ ਫੁੱਲ ਗਏ।
ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਕਹਿ ਰਹੇ ਨੇ ਵੀ ਹਲੇ ਠੀਕ ਹੈ ਜੀ, ਪੱਟੀ ਬੰਨ੍ਹਦੇ, ਅੱਗੇ ਦੇਖੋ ਕੀ ਬਣਦਾ ਜੀ।
ਸੋ ਕੋਈ ਠੀਕ ਹੈ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸੋ ਇਹ ਆ ਵੀ ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਗਏ। ਹਾਂਜੀ ਵੀਰੇ,
ਇਹ ਸਾਡੀਆਂ ਰਿਪੋਰਟਾਂ ਜੀ। ਮਹਾਰਾਜ ਕਿਰਪਾ, ਅਸੀਂ ਸ਼ਾਂਤਮਈ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਸ਼ਾਂਤਮਈ ਨਾਲ ਸੇਵਾ ਕਰ ਰਹੇ ਹਾਂ, ਉੱਥੇ ਜੇ ਜਲ ਪਾਣੀ ਛਕਾ ਰਹੇ ਹਾਂ ਸਾਰੀ ਸੰਗਤ ਨੂੰ। ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕਿ ਇੱਧਰੋਂ ਫਾਇਰਿੰਗ ਹੋਈ ਆ, ਗੋਲੇਬਾਰੀ ਹੋਈ ਆ, ਬਹੁਤ ਜ਼ਿਆਦਾ ਗੋਲਾਬਾਰੀ ਹੈ। ਇਹ ਵੀਰ, ਇਹਦੀ ਵੀ ਪਿੱਠ ਸੀਗੀ, ਇਹਦੇ ਯਕਦਮ ਆ ਗਏ ਵੀਰ ਜੀ, ਇਹਦੇ ਵੱਜਾ ਜਦੋਂ ਗੋਲਾ, ਤੇ ਇਸ ਵੀਰ ਨੇ ਤਾਂ ਵੀ ਵੀ ਮਹਿਸੂਸ ਨਹੀਂ ਕੀਤਾ, ਕਹਿੰਦਾ ਚੜ੍ਹਦੀ ਕਲਾ, ਕੋਈ ਗੱਲ ਨਹੀਂ ਜੀ। ਆਪਣੇ ਪੈਰਾਂ ਤੇ ਤੁਰ ਕੇ ਐਂਬੂਲੈਂਸ ਤੱਕ ਗਿਆ ਜੀ, ਕਹਿੰਦਾ ਕਿ ਮੇਰੇ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਗੁਰੂ ਰਾਮਦਾਸ ਜੀ ਦੀ ਕਿਰਪਾ, ਬਾਬੇ ਦੀਪ ਸਿੰਘ ਦੀ। ਕਹਿੰਦਾ ਕੋਈ ਨਹੀਂ, ਮੈਂ ਜਾਊਂਗਾ ਹਸਪਤਾਲ, ਆਪਦਾ ਇਲਾਜ ਕਰਾਵਾਂਗੇ, ਪਿਆਰ ਨਾਲ ਕਰਾਵਾਂਗੇ, ਕੋਈ ਦਰਦ ਨਹੀਂ ਮਹਿਸੂਸ ਕਰ ਰਿਹਾ ਜੀ। ਇੰਨੀ ਚੜ੍ਹਦੀ ਕਲਾ, ਅਸੀਂ ਸ਼ਾਂਤਮਈ ਦੇ ਨਾਲ ਉੱਥੇ ਪ੍ਰਦਰਸ਼ਨ ਕਰਦੇ ਹਾਂ ਜੀ।
ਬਿਲਕੁਲ। ਅੱਜ ਸਵੇਰ ਤੋਂ ਹੀ ਵੈਸੇ ਮੋਰਚਾ ਕਾਫੀ ਸ਼ਾਂਤਮਈ ਚੱਲ ਰਿਹਾ ਹੈ। ਤੁਸੀਂ ਜਨਰਲ ਵਾਰਡ ਦੇਖੋ ਤਾਂ ਵੀਰ ਹੋਣੀ, ਇਹਨਾਂ ਦੇ ਬਾਂਹ ਦੇ ਵਿੱਚ ਬਾਈ ਗੋਲੀ ਲੱਗੀ ਹੈ ਤੁਹਾਡੇ?
ਹਾਂ ਜੀ, ਬਾਂਹ ਦੇ ਵਿੱਚ ਗੋਲੀ ਲੱਗੀ ਹੈ ਜੀ। ਨਾਮ ਮੇਰਾ ਜਸਕਰਨ ਜੀ, ਜ਼ਿਲ੍ਹਾ ਮੇਰਾ ਪਟਿਆਲਾ ਜੀ, ਤਹਿਸੀਲ ਰਾਜਪੁਰਾ ਜੀ, ਬਲੋਕ ਘਨੌਰ ਜੀ।
ਤੁਸੀਂ ਮਰਦਾਂਪੁਰ ਦੇ ਹੋ?
ਹਾਂ ਜੀ, ਮਰਦਾਂ।
ਮਰਦਾਂਪੁਰ ਸ਼ੰਭੂ ਦੇ ਬਿਲਕੁਲ ਨਜ਼ਦੀਕ ਹੈ ਤੇ ਤਿੰਨ ਤੋਂ ਚਾਰ ਨੌਜਵਾਨ ਇੱਥੇ ਜ਼ਖਮੀ ਹੋ ਕੇ ਆਏ ਨੇ। ਤੁਸੀਂ ਵੀਡੀਓ ਦਿਖਾ ਰਹੇ ਸੀਗੇ, ਇਹ ਤੁਹਾਡੀ ਬਾਂਹ ਦੇ ਵਿੱਚ ਗੋਲੀ ਸੀਗੀ ਜਾਂ ਫਿਰ ਜਿਹੜਾ ਅਥਰੂ ਗੈਸ ਦਾ ਗੋਲਾ?
ਗੋਲੀ ਸੀ, ਰੀਜਨਲ ਬੋਲਟ ਮਾਰਿਆ ਜੀ, ਆਹ ਦੇਖੋ ਜੀ।
ਆਹ ਜੇ ਤੁਸੀਂ ਵੀਡੀਓ ਦੇਖੋ ਤਾਂ ਬਾਈ ਦੇ ਸ਼ੰਭੂ ਮੋਰਚੇ ਤੇ ਗੋਲੀ ਵੱਜੀ, ਬਾਂਹ ਦੇ ਆਰ ਪਾਰ ਹੀ ਹੋ ਗਈ।
ਹਾਂ ਜੀ।
ਇਹ ਤੁਹਾਡੀ ਬਾਂਹ ਦੇ ਆਰ ਪਾਰ ਹੋ ਗਈ ਬਾਈ?
ਹਾਂ ਜੀ, ਸਿੱਧੇ ਫੈਰ ਮਾਰੇ ਜੀ ਉਹਨਾਂ ਨੇ ਜੀ। ਪਹਿਲਾਂ ਅੱਥਰੂ ਗੈਸ ਦੇ ਗੋਲੇ ਗਿਰੇ ਜੀ, ਫਿਰ ਸਿੱਧੇ ਫੈਰ ਮਾਰੇ ਜੀ। ਹਾਂ, ਬਾਂਹ 'ਤੇ ਜੀ।
ਡਾਕਟਰ ਕਿਵੇਂ ਕਹਿ ਰਹੇ ਨੇ, ਜ਼ਿਆਦਾ ਜ਼ਖਮ ਤਾਂ ਨਹੀਂ ਜਾਂ
ਨਾ, ਕਹਿ ਰਹੇ ਜੀ ਠੀਕ ਹੈ ਜੀ, ਐਕਸਰਾ ਕਰਾਇਆ, ਠੀਕ ਹੈ ਜੀ, ਬਾਕੀ ਕੱਲ੍ਹ ਨੂੰ ਪਟਿਆਲਾ ਭੇਜਾਂਗੇ ਜੀ।
ਰੈਫਰ ਕਰਨ ਬਾਰੇ ਕਹਿ ਰਹੇ ਨੇ?
ਹਾਂ ਜੀ।
ਦੇਖੋ ਸੀਰੀਅਸ ਜ਼ਖਮ ਹੈ, ਜਿਵੇਂ ਉਹ ਬਾਈ ਦਿਖਾਇਆ ਸੀ ਸਵੇਰੇ ਆਪਰੇਸ਼ਨ, ਫਿਰ ਵੀ ਕਹਿੰਦਾ ਕਿ ਬਾਈ ਚੜ੍ਹਦੀ ਕਲਾ 'ਚ। ਇਹ ਵੀ ਮਰਦਾਂਪੁਰ ਵਾਲੇ ਹੀ ਨੇ। ਬਾਈ ਤੁਹਾਡੇ
ਰਬੜ ਵਾਲੀ ਗੋਲੀ ਲੱਗੀ।
ਮੱਥੇ 'ਤੇ।
ਇਹ ਤੁਹਾਡੇ ਟਾਂਕੇ ਲੱਗੇ?
ਟਾਂਕੇ ਲੱਗੇ, ਚਾਰ ਟਾਂਕੇ ਲੱਗੇ ਹੋਏ ਨੇ।
ਸੋ ਜਿਸ ਗੋਲੀ ਨੂੰ ਚਲਾਉਣ ਤੇ ਕਸ਼ਮੀਰ ਦੇ ਵਿੱਚ ਪਾਬੰਦੀ, ਉਹ ਵੱਡੀ ਮਾਤਰਾ ਦੇ ਵਿੱਚ ਸ਼ੰਭੂ ਬੈਰੀਅਰ ਦੇ ਉੱਤੇ ਚਲਾਈ ਗਈ। ਰਬੜ ਵਾਲੀ ਗੋਲੀ ਵੀਰ ਦੇ ਮੱਥੇ ਤੇ ਲੱਗੀ ਹੈ, ਟਾਂਕੇ ਵੀ ਲੱਗੇ ਨੇ। ਬਾਈ, ਕਦੋਂ ਕੁ ਦੀ ਗੱਲ ਹੈ?
ਤੇਰਾਂ ਤਰੀਕ ਦੀ।
ਪਹਿਲੇ ਦਿਨ ਜਿੱਦਣ ਆਏ ਸੀ?
ਹਾਂਜੀ ਹਾਂਜੀ।
ਹੁਣ ਕਿਵੇਂ, ਜ਼ਿਆਦਾ ਦਰਦ ਤਾਂ ਨਹੀਂ ਹੋ ਰਹੀ? ਡਾਕਟਰ ਕਹਿੰਦੇ ਨੇ?
ਨਹੀਂ, ਡਾਕਟਰ ਵੀ ਠੀਕ ਹੈ ਹਾਲੀ ਤਾਂ।
ਸੋ ਬਿਲਕੁਲ ਇੱਕ ਹੋਰ ਬਾਈ ਨੇ, ਇਹਨਾਂ ਦੇ ਫੇਸ ਦੇ ਉੱਤੇ। ਵੀਰੇ, ਤੁਹਾਡੇ ਕੀ, ਇਹ ਕਿਵੇਂ ਸੱਟ ਲੱਗੀ ਬਾਈ?
ਵੀਰ ਜੀ, ਸਾਡੇ ਪਿੰਡ ਦਾ ਲੰਗਰ ਚੱਲਦਾ ਉੱਥੇ, ਤੇਰਾਂ ਤਰੀਕ ਦਾ ਲੰਗਰ ਚੱਲਦਾ ਪਿਆ ਪੁਲ ਦੇ ਉੱਤੇ। ਆਪਾਂ ਤਾਂ ਆਪਣੇ ਪੰਜਾਬ 'ਚ ਸੀ, ਇੱਧਰ ਹੀ ਆਪਣੇ ਪੰਜਾਬ ਦੀ ਹੱਦ 'ਚ ਆ, ਪਰਾਂ ਤੋਂ ਨਾਕਾਬੰਦੀ ਹੋਈ ਆ, ਲੰਗਰ ਦੀ ਸੇਵਾ ਚੱਲਦੀ ਸੀ। ਜੋ ਕਿ ਸਭ ਨੂੰ ਪਤਾ ਹੈ ਕਿ ਗੌਰਮਿੰਟ ਕਿੰਨਾ ਗਿਰ ਚੁੱਕੀ ਹੈ। ਇੱਧਰ ਸੇਵਾ ਕਰਦੇ ਆ, ਲੰਗਰਾਂ 'ਤੇ ਵੀ ਫਾਇਰਿੰਗ ਕਰਦੇ ਪਏ ਡਰੋਨਾਂ ਨਾਲ। ਉੱਧਰ ਸਾਡੇ ਤੇ ਤੇਰਾਂ ਤਰੀਕ ਨੂੰ ਉੱਧਰੋਂ ਡਰੋਨਾਂ ਰਾਹੀਂ ਉਹਨਾਂ ਨੇ ਫਾਇਰਿੰਗ ਕੀਤੀ ਹੈ, ਬੰਬ ਸਿੱਟੇ ਆ, ਮੇਰੇ ਇੱਥੇ ਵੱਜਿਆ ਮੂੰਹ 'ਤੇ, ਸਰਜਰੀ ਵੀ ਹੋਈ ਹੈ। ਹੁਣ ਇਹ ਪਟਿਆਲੇ ਵੀ ਕਹਿੰਦੇ ਆ ਰੈਫਰ ਕਰਨਾ ਪਊਗਾ ਸ਼ਾਇਦ ਵੀ। ਉਹ ਨਾਲ ਜਿਹੜੇ ਮੁੰਡੇ ਦੇ ਗੋਲੀ ਲੱਗੀ, ਉਹ ਇੱਕ ਆ ਦੰਦਾਂ 'ਚ ਥੋੜ੍ਹੀ ਜਿਹੀ ਹਿੱਲ ਗਏ ਨੇ ਦੰਦ। ਮਤਲਬ ਕਿ ਅਸੀਂ ਲੰਗਰਾਂ 'ਚ ਵੀ ਸੇਵਾ ਕਰਦੇ, ਆਪਾਂ ਤਾਂ ਅੱਗੇ ਵੀ ਨਹੀਂ ਗਏ। ਚਲੋ ਗੌਰਮੈਂਟ ਕਹਿੰਦੀ ਆ ਅੱਗੇ ਆ ਕੇ ਧੱਕਾ ਕਰ ਰਹੇ, ਲੰਗਰਾਂ 'ਚ ਵੀ ਫਾਇਰਿੰਗ ਕਰਕੇ ਸਾਡੇ ਉੱਤੇ ਹਮਲਾ ਕਰਿਆ ਗੌਰਮੈਂਟ ਨੇ, ਹਰਿਆਣਾ ਗੌਰਮੈਂਟ ਵੱਲੋਂ।
ਬਿਲਕੁਲ ਪੰਜਾਬ ਦੀ ਹੱਦ ਦੇ ਅੰਦਰ, ਪੰਜਾਬ ਦੀ ਹੱਦ ਦੇ ਅੰਦਰ ਲੰਗਰ ਵਰਤਾ ਰਹੇ ਇਹਨਾਂ ਕਿਸਾਨਾਂ ਉੱਤੇ ਹਮਲਾ ਹੋਇਆ ਹੈ। ਬਾਈ ਹਰਪ੍ਰੀਤ ਸਾਡੇ ਨਾਲ ਨੇ, ਇਹਨਾਂ ਦੇ ਪਿਤਾ ਜੀ ਪਿਛਲੀ ਵਾਰ ਸ਼ਹੀਦ ਹੋਏ ਸੀਗੇ, ਬਾਈ ਦੀ ਵੀ ਲੱਤ ਦੇ ਉੱਤੇ। ਵੀਰੇ,
ਹਾਂਜੀ ਹਾਂਜੀ, ਤੇਰਾਂ ਫਰਵਰੀ ਨੂੰ ਜਦੋਂ ਅਸੀਂ ਆਪਣੇ ਬੈਰੀਕੇਡ ਭੰਨੇ ਨੇ, ਅੱਗੇ ਵਧੇ ਹਾਂ, ਫੌਜ ਤੱਕ ਅਸੀਂ ਉੱਥੇ ਤੱਕ ਹੱਥ ਲਾਇਆ, ਫਿਰ ਵਾਟਰ ਕੈਨਨ ਵੀ ਸਾਡੇ ਉੱਤੇ ਪਿਆ, ਸਾਰਾ ਕੁਝ ਦੇਖ ਕੇ ਆਇਆ ਮਾਹੌਲ। ਉਦੋਂ ਤਕਰੀਬਨ ਜਦੋਂ ਅਸੀਂ ਸਿਰੇ ਪਹੁੰਚ ਗਏ, ਉਹਨਾਂ ਨੇ ਦੋ ਤਿੰਨ ਸੌ ਬੰਬ ਉੱਪਰੋਂ ਛੱਡਿਆ। ਉਹ ਦੋ ਤਿੰਨ ਸੌ ਬੰਬਾਂ ਤੋਂ ਕੋਈ ਇੱਕ ਬੰਬ ਮੇਰੇ ਇੱਥੇ ਪੱਟ ਤੇ ਵੱਜਿਆ ਬਹੁਤ ਜ਼ੋਰ ਨਾਲ। ਤੇ ਹੁਣ ਅਸੀਂ ਪੂਰੇ ਜਿਹੜੇ ਐਮ ਐਲ ਆਰ ਆਰ ਜਿਹੜੀ ਹੁੰਦੀ ਹੈ ਇਹਨਾਂ ਦੀ, ਇਹ ਸਾਡੇ ਆਪਣੇ ਵਕੀਲਾਂ ਦੇ ਫੋਨ ਆਉਂਦੇ ਨੇ ਉੱਪਰੋਂ ਵੱਡੇ ਪੱਧਰ ਤੇ, ਉਹ ਕਹਿੰਦੇ ਇਹਨਾਂ ਤੇ ਅਸੀਂ ਕੇਸ ਕਰਨਾ, ਤੁਸੀਂ ਆਪਣੇ ਜਿੰਨੇ ਵੀ ਮ- ਮਰੀਜ਼ ਨੇ, ਜ਼ਖਮੀ ਨੇ, ਆਹ ਨਾਲ ਦਾ ਕਮਰਾ ਵੀ ਦਿਖਾਏ ਤੁਸੀਂ, ਸਾਰੇ ਬਜ਼ੁਰਗ ਭਰੇ ਪਏ ਨੇ, ਆਹ ਸਾਰੇ ਨੌਜਵਾਨ ਭਰੇ ਪਏ ਨੇ, ਸਾਰੇ ਇਹੀ ਗੱਲ ਕਹਿੰਦੇ ਨੇ ਕਿ ਅਸੀਂ ਚੜ੍ਹਦੀ ਕਲਾ 'ਚ ਆ, ਅਸੀਂ ਆਪਣੇ ਪੰਜਾਬ ਲਈ ਜਾਨ ਦੇਣ ਨੂੰ ਵੀ ਤਿਆਰ ਆ, ਜਾਨ ਦੇਣ ਨੂੰ ਵੀ ਤਿਆਰ ਆ ਬਾਈ, ਝੁਕਦੇ ਨਹੀਂ, ਰੁਕਦੇ ਨਹੀਂ ਹੈਗੇ, ਕੋਈ ਗੱਲ ਨਹੀਂ, ਅਸੀਂ ਬੇਸ਼ੱਕ ਜ਼ਖਮੀ ਹੋ ਗਏ ਪਰ ਫੇਰ ਤਕੜੇ ਹੋ ਕੇ ਫੇਰ ਲੜਾਂਗੇ, ਫਿਰ ਜ਼ਖਮੀ ਹੋ ਕੇ ਵੀ ਅਸੀਂ ਲੜਨ ਨੂੰ ਤਿਆਰ ਆ। ਇੰਨਾ ਸਾਡੇ 'ਚ ਜਜ਼ਬਾ, ਕਿਉਂਕਿ ਸਾਡੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨਿੱਕੀ ਛੋਟੀ ਉਮਰ 'ਚ ਸਾਨੂੰ ਜਿਹੜੀ ਉਹਨਾਂ ਨੇ ਸ਼ਹਾਦਤਾਂ ਦਿੱਤੀ ਆ, ਉਹ ਸਾਨੂੰ ਸਿਖਾਉਂਦੀਆਂ ਨੇ ਆਪਣੀ ਕੌਮ ਲਈ ਲੜਨਾ ਮਰਨਾ। ਸੋ ਸਾਡੇ ਸਿੰਘ ਸੂਰਮੇ ਨੇ, ਉਹ ਸਾਨੂੰ ਸਿਖਾਉਂਦੇ ਨੇ ਚੜ੍ਹਦੀ ਕਲਾ ਵਿੱਚ ਰਹਿਣਾ। ਸੋ ਅਸੀਂ ਤ- ਪੂਰੀ ਮਜ਼ਬੂਤੀ ਨਾਲ ਲੜਦੇ ਹਾਂ।
ਬਾਈ, ਇਹੋ ਜਿਹੀ ਕਿਹੜੀ, ਮੈਂ ਪਹਿਲਾਂ ਵੀ ਤੁਹਾਨੂੰ ਸਵਾਲ ਪੁੱਛਿਆ ਸੀਗਾ, ਘਰੋਂ ਬਹੁਤ ਫੋਨ ਆ ਰਹੇ ਹੋਣਗੇ, ਤੁਸੀਂ ਪਹਿਲਾਂ ਹੀ, ਤੁਹਾਡੇ ਕੋਲ ਜ਼ਮੀਨ ਵੀ ਇੱਕ ਨਾਲ ਹੈ, ਆਪਣੇ ਪਿਤਾ ਦੀ ਸ਼ਹੀਦੀ ਤੁਸੀਂ ਦੇਖੀ ਪਿਛਲੇ ਅੰਦੋਲਨ ਦੇ ਵਿੱਚ, ਫਿਰ ਮੂਹਰੇ ਹੋ ਕੇ।
ਹਾਂਜੀ ਬਾਈ ਜੀ, ਇਹੀ ਆ। ਮੇਰੀ ਮਾਤਾ ਨੂੰ ਅ, ਪਹਿਲਾਂ ਪਤਾ ਨਹੀਂ ਸੀ ਇਹ ਮੇਰੇ ਇਸ ਪ- ਪੱਟ ਤੇ ਗੋਲਾ ਲੱਗਿਆ, ਹੁਣ ਉਹਨੂੰ ਪਤਾ ਲੱਗਿਆ। ਸਵੇਰੇ ਮੈਨੂੰ ਫੋ- ਫੋਨ ਤੇ ਗੱਲ ਹੋਈ ਸੀ ਤੇ ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਮਾਤਾ, ਮੈਂ ਕਿਹਾ ਮੇਰਾ ਤਾਂ ਮੈਂ ਤਾਂ ਤੁਰਿਆ ਫਿਰਦਾ, ਮੈਂ ਠੀਕ ਆ। ਮੈਂ ਕਿਹਾ ਕਈ ਤਾਂ ਵਿਚਾਰੇ ਜਮਾਂ ਹੀ ਡੈਮੇਜ ਹੋਈ ਪਏ ਨੇ ਹਸਪੀਟਲ 'ਚ ਵਿਚਾਰੇ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਮੈਂ ਕਿਹੜਾ ਗਲਤ ਕੰਮਾਂ ਦੇ ਵਿੱਚ ਜ਼ਖਮੀ ਹੋਇਆ, ਮੈਂ ਆਪਣੇ ਪੰਜਾਬ ਦੇ ਨਾਲੇ ਖੜਿਆ, ਪੰਜਾਬ ਦੇ ਲੋਕਾਂ ਲਈ ਖੜਾ। ਮੈਂ ਕਿਹਾ ਸ- ਆਪਣਾ ਅਫਸੋਸ ਨਾ ਕਰਿਆ ਕਰ, ਕੋਈ ਨਹੀਂ। ਤੇ ਜਿਹੜੀ ਤੁਸੀਂ ਚੜ੍ਹਦੀ ਕਲਾ ਵਾਲੀ ਗੱਲ ਕਰਦੇ, ਇਹ ਤਾਂ ਬਾਬਾ ਸਾਡੇ ਜਿਹੜੇ ਸਿੰਘ ਸੂਰਮੇ ਨੇ ਉਹ ਸਿਖਾਉਂਦੇ ਨੇ। ਸਾਡੇ ਜਿਹੜਾ ਖੂਨ ਆ ਪੰਜਾਬੀਆਂ ਦਾ, ਸਾਡੀ ਅਣਖ ਆ, ਸਾਡਾ ਜਿਹੜਾ ਪਾਣੀ ਆ, ਉਹ ਸਿਖਾਉਂਦਾ ਸਾਨੂੰ ਲੜਨਾ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ, ਬਾਬਾ ਬੰਦਾ ਆਪਣੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਛੋਟੀ ਉਮਰਾਂ ਵਿੱਚ ਜਿਨ੍ਹਾਂ ਨੇ ਕੁਰਬਾਨੀ ਦਿੱਤੀ ਆ ਸਾਡੇ ਲਈ, ਤੇ ਉਹ ਸਾਨੂੰ ਸਿਖਾਉਂਦੇ ਨੇ, ਹਮੇਸ਼ਾ ਸਿਖਾਉਂਦੇ ਨੇ, ਤੇ ਅਸੀਂ ਉਹਨਾਂ ਦੇ ਵਾਰਸ ਆ।
ਉਹਨਾਂ ਦੇ ਵਾਰਸ। ਤੁਸੀਂ ਹਸਪਤਾਲ 'ਚ ਜਦੋਂ ਆਏ, ਕਾਫੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ, ਇਹਨਾਂ ਦੀ ਗੱਲ ਸੁਣ ਕੇ ਕਈ ਕਿਸਾਨ ਸਾਡੇ ਬਾਪੂ ਨੇ ਅੱਖਾਂ ਭਰ ਲਈਆਂ। ਬਾਪੂ ਭਾਵੁਕ ਹੋ ਗਏ, ਮਨ ਭਰ ਗਿਆ ਆਪਣੇ ਨੌਜਵਾਨ।
ਹਾਂਜੀ, ਦੇਖ ਨਹੀਂ ਹੁੰਦਾ। ਫਿਰ ਵੀ ਕਿਸੇ ਦੇ ਪੁੱਤ ਹੈ, ਕੱਲ ਨੂੰ ਸਾਡੇ ਪੁੱਤਾਂ ਨੂੰ ਮਾਰਨਗੇ।
ਦਿਲ ਨਹੀਂ ਛੋਟਾ ਗੱਡੀ ਦਾ ਦਾ ਆਪਣਾ ਦਸਵੇਂ ਪਾਤਸ਼ਾਹ ਨੇ ਥੋੜਾ ਏਦਾਂ ਕੀਤਾ ਵਾ। ਦਸਵੇਂ ਪਾਤਸ਼ਾਹ ਨੇ ਸੀ ਨਹੀਂ ਕੀਤੀ, ਦਸਵੇਂ ਪਾਤਸ਼ਾਹ ਨੇ ਤੋਰੇ ਆ।
ਤਕੜੇ ਰਹੋ, ਤਕੜੇ ਰਹੋ, ਅਸੀਂ ਤੁਹਾਡੇ ਨਾਲ ਆ,
ਆ ਤਗੜੇ।
ਦਸਵੇਂ ਪਾਤਸ਼ਾਹ ਨੇ ਨਾ
ਨਾਲ ਆ, ਚੜ੍ਹਦੀ ਚੜ੍ਹ ਚੜ੍ਹਦੀ ਕਲਾ ਚ ਆ ਬਾਈ, ਸਾਰੇ ਅਸੀਂ ਨਾਲ ਆ। ਇਹਨਾਂ ਬਜ਼ੁਰਗਾਂ ਦੇ, ਇਹ ਸਾਡੇ ਨੇ।
ਹਾਂਜੀ। ਸੋ ਨਿਹਾਲ ਸਤਿ
ਬੋਲੇ ਸੋਨਿਆ, ਸਤਿ ਸ੍ਰੀ ਅਕਾਲ, ਜਿੰਦਾਬਾਦ।
ਸ੍ਰੀ ਅਕਾਲ, ਜਿੰਦਾਬਾਦ।
ਸੋ ਇਹ ਪੰਜਾਬ ਹੈ, ਇਹ ਪੰਜਾਬ ਹੈ, ਇੱਕ ਦੂਜੇ ਨੂੰ ਹੌਸਲਾ ਦੇ ਰਹੇ ਨੇ। ਬਹੁਤ ਜ਼ਖਮੀ ਇਹਨਾਂ ਦੇ ਫਾਦਰ ਦੀ ਸ਼ਹੀਦੀ ਦੀ ਗੱਲ ਸੁਣ ਕੇ ਇੱਧਰ ਬਾਬਾ ਜੀ ਦੀਆਂ ਅੱਖਾਂ ਭਰ ਗਈਆਂ। ਪੰਜਾਬ ਕਹਿੰਦਾ ਕਿ ਅਸੀਂ ਜੰਗ ਲੜ ਰਹੇ ਹਾਂ, ਜਿੱਤਾਂਗੇ, ਜਿੰਨੀਆਂ ਮਰਜ਼ੀ ਕੁਰਬਾਨੀਆਂ ਹੋਣ।
ਲੜਦੇ ਲੜਦੇ ਜੰਗ ਲੜਨੀ ਪੈਣੀ।
ਕੱਲ ਨੂੰ ਸਾਡੇ ਪੁੱਤ ਵੀ ਮਾਰਨਗੇ। ਸਾਡੇ ਗਏ ਨੀ ਇੱਕ ਪੁੱਤ, ਉਹਨੂੰ ਵੀ ਮਾਰ ਸਕਦੇ ਆ।
ਟੈਨਸ਼ਨ ਨਹੀਂ ਲੈਣੀ, ਅਸੀਂ ਇੱਕ ਠੋਕ
ਉਹ ਦੇਖ ਲਓ ਵੀਰੇ, ਦੇਖ ਲਓ ਕਿਵੇਂ
ਆਹ ਦੇਖ ਲਓ, ਆਹ ਹਾਲ
ਤੁਹਾਡੇ ਤੋਂ ਅੱਗੇ ਪਹਿਲੋਂ
ਅਹ, ਭਾਵੁਕ ਹੁੰਦੇ ਨੇ ਸਾਡੇ ਬਜ਼ੁਰਗ।
ਆਹ ਵੇਖੋ ਹੁਣ।
ਗੋਲੀਆਂ ਖਾਣ ਨੂੰ ਅਸੀਂ ਤਿਆਰ ਹਾਂ। ਤੁਹਾਡੇ ਤੋਂ ਪਹਿਲੋਂ ਅੱਗੇ ਅਸੀਂ ਹਿੱਕ 'ਚ ਗੋਲੀਆਂ ਖਾਣ ਨੂੰ ਤਿਆਰ ਹਾਂ।
ਕੋਈ ਨਹੀਂ, ਠੀਕ ਹੈ ਬੇਟਾ, ਠੀਕ।
ਅਸੀਂ ਨੌਜਵਾਨ ਇਸੇ ਕਰਕੇ ਭਰਾ ਖੜੇ ਤੇ।
ਜਿਵੇਂ ਹੁਣ ਅਸੀਂ ਬਜ਼ੁਰਗਾਂ ਤੋਂ ਪਹਿਲਾਂ ਮੂਹਰੇ ਮਰਨ ਨੂੰ ਤਿਆਰ ਆ, ਗੋਲੀਆਂ ਖਾਣ ਨੂੰ ਤਿਆਰ ਆ, ਉਵੇਂ ਹੀ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਅਸੀਂ ਪੁੱਤ ਤੁਸੀਂ ਤਾਂ ਕੀ ਦੇਖਿਆ, ਕਹਿੰਦੇ ਅਸੀਂ ਮੂਹਰੇ ਆ ਕੇ ਲੜਨ ਨੂੰ ਤਿਆਰ ਆ, ਤੁਸੀਂ ਮਗਰ।
ਸੋ ਬਿਲਕੁਲ ਇਹ ਜਜ਼ਬਾ ਹੈਗਾ। ਜਿੰਨੀ ਵੱਡੀ ਗਿਣਤੀ 'ਚ ਗੋਲਾ ਬਰੂਦ ਇਸ ਵਾਰੀ ਸਿੱਟਿਆ ਗਿਆ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਇੱਕ ਦਹਿਸ਼ਤ ਵਾਲਾ ਮਾਹੌਲ ਦੀ ਬਣਾਉਣ ਦੀ ਕੋਸ਼ਿਸ਼ ਸਰਕਾਰ ਦੀ। ਪਰ ਇਹ ਤੁਸੀਂ ਗੱਲਾਂ ਸੁਣ ਰਹੀਆਂ, ਪੰਜਾਬ ਪੰਜਾਬ ਜਿਹੜਾ ਦਹਿਸ਼ਤ 'ਚ ਆਉਣ ਵਾਲਾ ਨਹੀਂ, ਹੱਕ ਸੱਚ ਦੀ ਲੜਾਈ ਦੇ ਲਈ ਮੂਹਰੇ ਹੋ ਕੇ ਹਮੇਸ਼ਾ ਖੜਦਾ ਰਿਹਾ ਹੈ।
ਇਹ ਅੱਤਵਾਦ ਨੂੰ ਦੁਬਾਰਾ ਬਣਾਵਾਂਗੇ।
ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।